ਲੜਾਈਆਂ ਚੱਲ ਰਹੀਆਂ ਨੇ ਵੱਖਰੀ ਵੱਖਰੀ ਤਰ੍ਹਾਂ ਦੀਆਂ, ਕੋਈ ਟ੍ਰੇਡ ਵਾਰ ਚੱਲ ਰਹੀ, ਟੈਰਿਫ ਵਾਰ ਚੱਲ ਰਹੀ। ਪਿਛਲੇ ਸਾਲ 'ਚ, ਇਹ ਸਾਲ 'ਚ ਹੀ ਪੰਜ ਜੰਗਾਂ ਹੋ ਲਈਆਂ ਨੇ ਇੱਕ ਦੂਜੇ ਮੁਲਕਾਂ ਦੀਆਂ, ਗਾਹਾਂ ਹੋਰ ਵੀ ਹੋਣਗੀਆਂ। ਉੱਤੋਂ ਕੁਦਰਤ ਬਦਲ ਰਹੀ ਤੇ ਸਾਰਾ ਕੁਝ ਬਦਲ ਰਿਹਾ। ਉਹਦੇ ਵਿੱਚ ਜਿਹੜੀ ਇੱਕ ਬੁਨਿਆਦੀ ਚੀਜ਼ ਹੋ ਰਹੀ, ਜਿਹਦੇ ਕਰਕੇ ਸਾਰਾ ਕੁਝ ਖਿਲ ਰਿਹਾ, ਉਹ ਹੈਗਾ ਡਿਜੀਟਲ ਵਰਲਡ, ਜਿਹੜਾ ਸੋਸ਼ਲ ਮੀਡੀਆ ਤੇ ਜੋ ਸਾਰਾ ਡਿਜੀਟਲੀ ਚੀਜ਼ਾਂ ਆਪਾਂ ਦੇਖਦੇ ਉਹਦੇ ਰਾਹੀਂ। ਉਹਦੇ ਨਾਲ ਮਨੁੱਖ ਦੇ ਵਿੱਚ ਇੰਨੀ ਕਾਹਲੀ ਆ ਗਈ ਹੈ, ਉਹਦੇ ਕੋਲੋਂ ਕੋਈ ਵੀ ਚੀਜ਼ ਵਿਉਂਤਬੰਦ ਤਰੀਕੇ ਨਾਲ ਕਰੇ ਹੀ ਨਹੀਂ ਹੋ ਰਹੀ ਹੈ। ਮਤਲਬ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹ ਆਉਣ ਵੇਲੇ ਇਹ ਲੱਗ ਰਿਹਾ ਸੀਗਾ ਕਿ ਸਾਰਾ ਪੰਜਾਬ ਹੁਣ ਸੈਂਟਰ ਦੇ ਖਿਲਾਫ ਹੋ ਗਿਆ। ਪਤਾ ਲੱਗ ਗਿਆ ਕਿ ਉਹਨਾਂ ਨੇ ਕਿੱਦਾਂ ਸਾਜ਼ਿਸ਼ ਕੀਤੀ। ਸੇਵਾ ਦੀ ਵੀ ਤੇ ਸਟਰਗਲ ਦੇ ਵੀ ਪੈਟਰਨ ਨਵੇਂ ਆ ਗਏ। ਮੁਸਲਮਾਨ, ਜਾਟ ਜਾਂ ਹੋਰ ਭਾਈਚਾਰੇ ਉਹ ਸਿੱਖਾਂ ਨੂੰ ਆਗੂ ਮੰਨ ਕੇ ਸਿੱਖਾਂ ਦੀ ਮਦਦ ਸੇਵਾ ਲਈ ਆਏ। ਮਤਲਬ ਇੱਕ ਨਵੀਂ ਦਿਸ਼ਾ ਵੱਲ ਨੂੰ ਸਿੱਖਾਂ ਦੀ ਪੋਲਿਟਿਕਸ ਤੁਰਨ ਦੇ ਆਸਾਰ ਹੋਏ। ਅਚਾਨਕ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਭਈਏ ਨੇ ਕੁਕਰਮ ਕੀਤਾ, ਜਿਹਨੂੰ ਸਜ਼ਾ ਦੇਣੀ ਬਣਦੀ ਸੀਗੀ। ਨੈੱਟ ਦੇ ਜ਼ੋਰ ਦੇ ਨਾਲ ਉਹ ਜਿੰਨੀ ਸਾਰੀ ਪਿੱਛੇ ਬਣੀ ਹੋਈ ਬਣਤਰ ਸੀਗੀ, ਉਹ ਸਾਰੀ ਉਲਟੇ ਦਾਅ ਖੜ੍ਹੀ ਹੋ ਗਈ ਇੱਕ ਘਟਨਾ ਨੇ, ਕਿਉਂਕਿ ਨੈੱਟ ਦੇ ਨਾਲ ਕੁਝ ਵੀ ਪ੍ਰਚਾਰਿਆ ਜਾ ਸਕਦਾ। ਅਸੀਂ ਆਪਣੇ ਬੁਨਿਆਦੀ ਅਸੂਲ ਛੱਡ ਕੇ, ਜਿਹੜੇ ਸਾਡੇ ਬੁਨਿਆਦੀ ਅਸੂਲ ਹੈ ਕਿ ਅਸੀਂ ਪਾਪੀ ਨੂੰ ਦੰਡ ਦੇਣਾ, ਨਾ ਕਿ ਉਹਦੀ ਜਮਾਤ ਨੂੰ। ਸ਼ੇਰ ਮੁਹੰਮਦ ਖਾਨ ਦਾ ਨਾਂ ਅਸੀਂ ਕਿਉਂ ਲੈਂਦੇ ਹਾਂ? ਕਿ ਉਹਨੇ ਇਹ ਗੱਲ ਦਾ ਨਾਅਰਾ ਮਾਰਿਆ ਸੀਗਾ ਕਿ ਉਹ ਸਿੱਖ ਅਸੂਲ ਤੇ ਖੜ੍ਹਿਆ ਸੀਗਾ ਤੇ ਸਿੱਖਾਂ ਨੇ ਗਰੀਬ ਨਿਤਾਣਾ, ਗਰੀਬ ਮਾਰ ਨਹੀਂ ਕਰਨੀ। ਸਾਰਾ ਉਲਟਾ ਕੰਮ ਖੜ੍ਹਾ ਹੋ ਗਿਆ। ਇਹ ਇਕੱਲੇ ਸਿੱਖਾਂ ਨਾਲ ਨਹੀਂ ਹੋ ਰਿਹਾ ਹੈ। ਸਾਡੇ ਆਲੇ ਦੁਆਲੇ ਚਾਰ ਮੁਲਕ ਨੇ ਜਿਨ੍ਹਾਂ ਦੇ ਤਖਤੇ ਪਲਟ ਹੋਏ ਨੇ ਇਸ ਡਿਜੀਟਲ ਸਾਰੀ ਕਾਰਾਗੀਰੀ ਦੇ ਨਾਲ। ਪਾਕਿਸਤਾਨ ਦੇ ਵਿੱਚ ਜਦੋਂ ਇਮਰਾਨ ਖਾਨ ਨੂੰ ਲਾਹਿਆ, ਸ਼੍ਰੀਲੰਕਾ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਤੇ ਹੁਣ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਪੰਜ ਵੈਬਸਾਈਟਾਂ ਬਣੀਆਂ ਨੇ। ਪੰਜ ਵੈਬਸਾਈਟਾਂ ਨੇ 2 ਮਹੀਨੇ ਜੋ ਮੌਜੂਦਾ ਹਾਕਮ ਹੈ ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ। ਕੋਈ ਚਿਹਰਾ ਨਹੀਂ ਹੈ, ਇਹ ਨਹੀਂ ਹੈ ਵੀ ਕੋਈ ਖਾਸ ਬੰਦਾ ਕਹਿ ਰਿਹਾ, ਕੋਈ ਚਿਹਰਾ ਨਹੀਂ ਹੈ। 2 ਮਹੀਨੇ ਦੇ ਵਿੱਚ ਸਰਕਾਰ ਆਪਣੇ ਆਪ ਨੂੰ ਬਚਾ ਨਹੀਂ ਸਕੀ ਉਸ ਹਨੇਰੀ ਦੇ ਅੱਗੇ। ਚੀਨ ਸਰਕਾਰ ਦੇ ਹੱਕ 'ਚ ਸੀ, ਹੱਕ ਸੀਗਾ ਨੇਪਾਲ ਸਰਕਾਰ ਦੇ ਹੱਕ 'ਚ। ਇੰਡੀਆ 'ਚ ਹੋਇਆ ਨੇਪਾਲ, ਲਦਾਖ 'ਚ ਗਵਰਨਰ ਕਹਿੰਦਾ ਕਿ ਇੱਕ ਮਹੀਨਾ ਪਹਿਲਾਂ ਪਤਾ ਲੱਗ ਗਿਆ ਸੀਗਾ ਕਿ ਇੱਥੇ ਰੌਲਾ ਪੈਣਾ ਹੈ, ਉਹਨਾਂ ਨੇ BSF ਲਾ ਲਈ ਸੀਗੀ, ਉਹ ਡਿਪਲੋਇਮੈਂਟ ਵੱਧ ਕਰ ਲਈ ਸੀਗੀ। ਜਿਹੜਾ ਉੱਥੇ ਮੇਨ ਫੇਸ ਸੀਗਾ ਸਟਰਗਲ ਦਾ, ਸੋਨਮ ਵਾਂਗਚੁਕ, ਉਹਦੇ ਜਿੱਥੇ ਉਹ ਭੁੱਖ ਹੜਤਾਲ ਰੱਖ ਕੇ ਬੈਠਾ ਸੀਗਾ, ਉਸ ਪਾਰਕ ਦੇ ਵਿੱਚ 200, 300, ਹੱਦ 500 ਤੋਂ ਜ਼ਿਆਦਾ ਬੰਦਾ ਨਹੀਂ ਇਕੱਠਾ ਹੁੰਦਾ ਸੀਗਾ। ਕਿਸੇ ਨੇ ਨੈੱਟ ਤੇ ਮੁਹਿੰਮ ਚਲਾਈ। ਉਹ ਨੈੱਟ ਦੀ ਮੁਹਿੰਮ ਦੇ ਸਦਕਾ ਉਹਨੇ ਜਿੱਥੇ ਵਾਂਗਚੁਕ ਬੈਠਾ ਸੀਗਾ, ਉਹਦੇ ਨਾਲ ਵਾਲੇ ਪਾਰਕ ਦੇ ਵਿੱਚ ਇਕੱਠੇ ਹੋਣ ਨੂੰ ਕਾਲ ਦਿੱਤੀ। ਵਾਂਗਚੁਕ ਜਿਹੜਾ 30 ਦਿਨਾਂ ਤੋਂ ਸਟਰਗਲ ਕਰ ਰਿਹਾ, ਬਹੁਤ ਬਹੁਤ ਮਸ਼ਹੂਰ, ਸਭ ਤੋਂ ਫੇਮਸ ਬੰਦਾ ਉੱਥੇ ਦਾ, ਉਹ ਇੰਟਰਨੈਸ਼ਨਲੀ ਰੈਕਗਨਾਈਜ਼ਡ, ਉਹਦੇ ਕੁਰਬਾਨੀ ਕਰਨ ਦੇ ਬਾਵਜੂਦ, ਭੁੱਖ ਹੜਤਾਲਾਂ ਰੱਖਣ ਦੇ ਬਾਵਜੂਦ, ਅਪੀਲਾਂ ਕਰਨ ਦੇ ਬਾਵਜੂਦ, 5 ਸਾਲ ਤੋਂ ਲੜ ਰਿਹਾ, ਉਹਦੇ ਬਾਵਜੂਦ 500 ਬੰਦਾ ਇਕੱਠਾ ਹੁੰਦਾ। ਤੇ ਨੈੱਟ ਤੇ ਮੁਹਿੰਮ ਚੱਲੀ, 5000 ਬੰਦਾ ਉਹਦੇ ਨਾਲ ਪਾਰਕ 'ਚ ਇਕੱਠਾ ਹੋ ਗਿਆ।
ਉਹ ਪਤਾ ਨਹੀਂ ਕਿਹਨੇ ਇਕੱਠਾ ਕੀਤਾ, ਨੈੱਟ ਦੇ ਉੱਤੇ ਕੋਈ ਬੰਦੇ ਨੇ ਜਿਨ੍ਹਾਂ ਨੇ ਇਕੱਠਾ ਕੀਤਾ ਤੇ ਉੱਥੋਂ ਸਾੜ ਫੂਕ ਸ਼ੁਰੂ ਹੋਈ ਤੇ ਸਾੜ ਫੂਕ ਨੇ ਇੱਕ ਨਵਾਂ ਰੂਪ ਲੈ ਲਿਆ। ਸੋ ਸਿੱਖਾਂ ਦੇ ਲਈ ਵੀ ਇਹ ਸਾਰੀ ਦੁਨੀਆ ਦੀ ਪ੍ਰੋਬਲਮ ਹੈ, ਸਿੱਖਾਂ ਲਈ ਵੀ ਇਹ ਪ੍ਰੋਬਲਮ ਹੈ ਕਿ ਤੁਹਾਨੂੰ ਕੋਈ ਵੀ ਭੀੜ ਵਾਂਗੂ ਕਿਸੇ ਵੀ ਪਾਸੇ ਨੂੰ ਲੈ ਕੇ ਜਾ ਸਕਦਾ ਹੈ। ਤੇ ਅਸੀਂ ਅੱਖਾਂ ਬੰਦ ਕਰਕੇ ਇੱਦਾਂ ਦੌੜ ਰਹੇ ਹਾਂ ਕਿ ਆਪਣੇ ਬੁਨਿਆਦੀ ਅਸੂਲ ਹੀ ਛੱਡ ਗਏ ਹਾਂ। ਜਿਹੜੀ ਗੱਲ ਜ਼ਖਮੀ ਜੀ ਕਹਿ ਕੇ ਗਏ ਕਿ ਇਹ ਰਾਜ ਕਿਉਂ ਮਿਲਿਆ, ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਸਿੱਖਾਂ ਨੇ ਪਾਤਸ਼ਾਹ ਦੀ ਦਿੱਸੀ ਰਹਿਤ ਦੇ ਉੱਤੇ ਘਾਲ ਕਮਾਈਆਂ ਕੀਤੀਆਂ, ਕੁਰਬਾਨੀਆਂ ਕੀਤੀਆਂ, ਸਿੱਖੀ ਕਮਾਈ। ਸਿੱਖੀ ਕਿੱਥੋਂ ਸ਼ੁਰੂ ਹੁੰਦੀ? ਸਿੱਖੀ ਦਾ ਬੁਨਿਆਦੀ ਅਸੂਲ ਹੈ ਕੇਸ ਰੱਖਣਾ। ਕੇਸ ਗੁਰੂ ਦੀ ਮੋਹਰ ਹੈ। ਬਿਨਾਂ ਕੇਸ ਤੋਂ ਕਿਸੇ ਮਸਲੇ ਦੇ ਵਿੱਚ, ਕਿਸੇ ਸਭਾ ਦੇ ਵਿੱਚ ਅੱਜ ਤੱਕ ਕਦੇ ਕਿਸੇ ਪੰਥ ਦੇ ਮਸਲੇ 'ਚ ਸਿੱਖ ਨੂੰ ਬੁਲਾਇਆ ਜਾਂਦਾ ਹੋਵੇ? ਜਦੋਂ ਤੱਕ ਦਾ ਪੁਰਾਣਾ ਇਤਿਹਾਸ ਪਿਆ ਅੱਜ ਤੱਕ ਦਾ, ਆ 1920 ਦਾ ਜਿਹੜਾ ਆਪਾਂ ਹੁਣ ਬਹੁਤ ਵਾਰ ਜ਼ਿਕਰ ਕੀਤਾ, ਪੰਥ ਨੇ ਇਕੱਠ ਸੱਦਿਆ, ਉਹਨੇ ਪੰਜ ਸ਼ਰਤਾਂ ਰੱਖੀਆਂ ਨੇ। ਉਹ ਕਹਿੰਦੇ ਕਿ ਉਹ ਆ ਸਕਦਾ ਜਿਹੜਾ ਪੰਜ ਕਕਾਰਾਂ ਦਾ ਧਾਰਨੀ ਹੋਵੇ, ਭਾਵ ਜਿਹਨੇ ਖੰਡੇ ਬਾਟੇ ਦੀ ਪੌਲ ਲਈ ਹੋਵੇ, ਜਿਹੜਾ ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਜਿਹੜਾ ਪਹਿਰ ਰਾਤ ਰਹਿੰਦੇ ਜਾਗਦਾ ਹੋਵੇ, ਜਿਹੜਾ ਦਸਵੰਧ ਦਿੰਦਾ ਹੋਵੇ, ਜਿਹਦੀ ਪੰਥ ਲਈ ਕਿਸੇ ਵੀ ਮਸਲੇ ਦੇ ਵਿੱਚ ਕੋਈ ਸੇਵਾ ਜਾਂ ਸੰਗਰਾਮ 'ਚ ਕੋਈ ਘਾਲ ਕਮਾਈ ਹੋਵੇ। ਅੰਮ੍ਰਿਤਧਾਰੀ ਤੋਂ ਬਿਨਾਂ ਪੰਥ ਦੇ ਇਕੱਠ ਦੇ ਵਿੱਚ ਸਤਿਕਾਰ ਸਾਰਿਆਂ ਦਾ, ਬਟ ਫੈਸਲਾ ਲੈਣ ਲਈ ਕੇਸਾਧਾਰੀ ਨੂੰ ਵੀ ਨਹੀਂ ਬਿਠਾਲਦੇ ਸੀਗੇ। ਅੱਜ ਨੈੱਟ ਦੇ ਉੱਤੇ ਜਿਨ੍ਹਾਂ ਕੋਲੋਂ ਸਭ ਤੋਂ ਪਹਿਲਾ ਹੁਕਮ ਹੈ ਜਿਹੜਾ ਕੇਸ ਰੱਖਣ ਦਾ, ਉਹ ਵੀ ਪੁਗਾ ਨਹੀਂ ਹੋ ਰਿਹਾ ਹੈ, ਉਹਨਾਂ ਨੂੰ ਤੁਸੀਂ ਲੀਡਰ ਮੰਨ ਕੇ ਉਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਹੋ ਕੱਚਿਆਂ ਪਿੱਛੇ।